ਗਗਨ ਯਾਰ, ਇਹ ਬਹੁਤ ਵਧੀਆ ਸਿੰਗਰ ਆ।
ਨਹੀਂ, ਸਾਡੇ ਸੁਰ ਸਰ ਮੇਰੇ ਕੁਛ ਨਹੀਂ ਹੈਗੇ, ਸੁਣਾ ਦਿੰਦੇ। ਆਵਾਜ਼ ਹੌਲੀ ਕਰੋ।
ਸੁਣਾ ਦੇ ਗਗਨ, ਇਹ ਰਿਕਾਰਡ ਕਰ ਲਈਏ।
ਨਹੀਂ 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 ਨਹੀਂ, ਕਹਿੰਦਾ
ਯਾਨੀ ਮੈਂ ਗਗਨ ਜੀ ਇਹ ਆ ਕਿ ਤੁਸੀਂ ਅੱਜ ਇਸ
ਟੀਟੂ ਭਾਈ ਨਾਲ ਮੇਰਾ ਬੜਾ ਵਧੀਆ ਮੇਰੀ ਗੱਲ ਕਹਿੰਦਾ
ਹੂੰ ਮੈਂ ਅਸੀਂ ਚਾਹੁੰਦੇ ਆ, ਮਤਲਬ ਘੱਟੋ ਘੱਟ ਤਿੰਨੇ ਜਣੇ ਤਾਂ ਚਾਹੁੰਦੇ ਆ, ਰਾਜ ਜੀ ਨੇ ਅਸੀਂ ਦਿੱਤਾ ਤਾਂ ਵੀ ਤੁਸੀਂ ਵੀ ਕੋਈ ਥੋੜਾ ਜਿਹਾ ਮਤਲਬ ਇਹਦੇ
ਸਰ ਮਾੜਾ ਜਿਹਾ ਸੁਣਿਓ ਜੀ। ਪਹਿਲਾਂ ਇੱਕ ਸ਼ੇਰ ਆ ਛੋਟਾ ਜਿਹਾ ਕਿ ਸਮਿਆਂ ਮਿੱਟੀ ਕਰ ਦੇਣਾ ਏ, ਆਕੜ ਨਾ ਦਿਖਾ, ਤੇਰੇ ਜੇ ਬਥੇਰੇ ਤੁਰ ਗਏ ਪਿੱਛੇ ਛੱਡ ਸਵਾਹ।
ਹੂੰ
ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ, ਮਿਲ ਜਾਂਦਾ ਏ ਉਹਨਾਂ ਜਿੰਨਾ ਜੋ ਬੀਜਦਾ। ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ, ਮਿਲ ਜਾਂਦਾ ਏ ਉਹਨਾਂ ਜਿੰਨਾ ਜੋ ਬੀਜਦਾ।
ਚੀਜ਼ ਦਾ
ਵਕਤ ਤੇ ਵਾਕੇ ਰੱਖ ਦੇਣ ਸੋਧ ਕੇ, ਮਾਣ ਨਾ ਕਰੀ ਉਹ ਚਿੱਟੀ ਤੂੰ ਕਮੀਜ਼ ਦਾ। ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ। ਕਿੰਨੇ ਆਏ ਗਏ ਕਿੰਨੀ ਫੌਜ ਤੁਰ ਗਈ, ਕਹਿੰਦਿਆਂ ਕਹਾਉਂਦਿਆਂ ਦੀ ਮੌਜ ਤੁਰ ਗਈ।
ਉਹ ਤੁਰ ਗਈ,
ਹੋ ਕਿੰਨੇ ਆਏ ਗਏ ਕਿੰਨੀ ਫੌਜ ਤੁਰ ਗਈ, ਕਹਿੰਦਿਆਂ ਕਹਾਉਂਦਿਆਂ ਦੀ ਮੌਜ ਤੁਰ ਗਈ।
ਕਹਿੰਦੇ ਆ ਕਹਾਉਂਦੇ
ਹੈ ਨੀ ਟਿਕਾਣਾ ਦਿਲ ਵਾਲੀ ਰੀਝ ਦਾ, ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ। ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ।
ਹਰ ਚੀਜ਼।
ਵਕਤ ਹੈ ਤੇਰਾ ਦਿਨ ਤਰਕ ਬੜੇ, ਲੇਖਾਂ ਤੇਰਿਆਂ ਤੇ ਮੇਰਿਆਂ ਚ ਫਰਕ ਬੜੇ। ਹੋ ਸਾਡਾ ਚੱਲੇ ਦੌਰ ਸੌਰੀ ਤੇ ਪਲੀਜ਼ ਦਾ, ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ। ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ। ਵਾਲ ਜੋ ਸੁਨਹਿਰੀ ਸ਼ਕਲਾਂ ਜੋ ਸੋਹਣੀਆਂ, ਮਿੱਟੀ ਦੇ ਖਿਡੌਣੇ ਸਦਾ ਨਾ ਖਲੋਣੀਆਂ।
ਵਾਹ ਵਾਹ।
ਹੋ ਵਾਲ ਜੋ ਸੁਨਹਿਰੀ ਸ਼ਕਲਾਂ ਜੋ ਸੋਹਣੀਆਂ, ਮਿੱਟੀ ਦੇ ਖਿਡੌਣੇ ਸਦਾ ਨਾ ਖਲੋਣੀਆਂ। ਹੋਣਾ ਆਖਰੇ ਅਖੀਰ ਜ਼ਿੰਦਗੀ ਦੇ ਤੀਜ ਦਾ, ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ। ਹੋ ਮੌਲਾ ਨੇ ਬਣਾਇਆ ਤੋੜ ਹਰ ਚੀਜ਼ ਦਾ, ਮਿਲ ਜਾਂਦਾ ਉਹਨਾਂ ਜਿੰਨਾ ਜੋ ਬੀਜਦਾ।
ਭੁੱਲ ਗਿਆ।
ਕੀ ਬਾਤ ਹੈ ਜੀ, ਕੀ ਬਾਤ।